ਸਤਿ ਸ਼੍ਰੀ ਅਕਾਲ, ਨਵਾਂ ਪੰਜਾਬ 'ਚ ਤੁਹਾਡਾ ਸਾਰਿਆਂ ਦਾ ਸਵਾਗਤ। ਜੀ ਆਇਆਂ, ਮੈਂ ਹਾਂ ਨਵਨੀਤ ਸਿੰਘ ਵਧਵਾ। ਪੰਜਾਬ ਦਾ ਮਸਲਾ ਜਦੋਂ ਦਿੱਲੀ ਚੱਕਿਆ ਜਾਏ ਤੇ ਮਸਲਾ ਵੱਡਾ ਹੋ ਜਾਂਦਾ, ਪਰ ਸਵਾਲ ਵੱਡਾ ਹੈ ਕਿ ਪੰਜਾਬ ਤੋਂ ਜਿਹੜੇ ਮੈਂਬਰ ਪਾਰਲੀਮੈਂਟ, ਚਾਹੇ ਉਹ ਲੋਕ ਸਭਾ ਵਾਲੇ ਨੇ, ਚਾਹੇ ਉਹ ਰਾਜ ਸਭਾ ਵਾਲੇ ਨੇ, ਆਖਿਰਕਾਰ ਉਹ ਪੰਜਾਬ ਦੀ ਗੱਲ ਦਿੱਲੀ 'ਚ ਕਿੰਨੀ ਕੁ ਕਰ ਪਾ ਰਹੇ, ਇਹ ਆਪਣੇ ਆਪ 'ਚ ਵੱਡਾ ਸਵਾਲ ਹੈ। ਪਰ ਅੱਜ ਜੋ ਮੈਂ ਗੱਲ ਤੁਹਾਡੇ ਨਾਲ ਸਾਂਝੀ ਕਰਨ ਵਾਲਿਆ, ਧਿਆਨ ਨਾਲ 5 ਤੋਂ 7 ਮਿੰਟ ਲਾ ਕੇ ਖਬਰ ਜ਼ਰੂਰ ਸੁਣਿਓ, ਤੁਹਾਡੇ ਮਤਲਬ ਦੀ ਹੈ, ਤੁਹਾਡੇ ਲਈ ਜ਼ਰੂਰੀ ਹੈ, ਜਾਂ ਕਹਿ ਲਓ ਕਿ ਤੁਹਾਨੂੰ ਸੁਣਨੀ ਜ਼ਰੂਰੀ ਚਾਹੀਦੀ ਹੈ ਕਿ ਆਖਿਰਕਾਰ ਇੱਕ ਦਿੱਲੀ ਦਾ ਮੈਂਬਰ ਪਾਰਲੀਮੈਂਟ ਰਾਜ ਸਭਾ ਦਾ ਕਿਵੇਂ ਪੰਜਾਬ ਦੇ ਮਸਲੇ ਪੰਜਾਬ 'ਚ ਰੱਖ ਰਿਹਾ। ਹਾਲਾਂਕਿ ਉਹਦੇ ਪਿੱਛੇ ਹੋ ਸਕਦਾ ਹੈ ਕਿ ਉਹਦੀ ਆਪਣੀ ਕੋਈ ਵਜ੍ਹਾ ਹੋਵੇ ਜਾਂ ਕਹਿ ਲਓ ਕਿ ਆਪਣਾ ਕੋਈ ਪੁਰਾਣਾ ਪਿਛੋਕੜ ਹੋਵੇ, ਪਰ ਸਵਾਲ ਵੱਡਾ ਹੈ ਕਿ ਆਖਿਰਕਾਰ ਪੰਜਾਬ ਦੇ ਸਾਰੇ ਰਾਜ ਸਭਾ ਮੈਂਬਰ ਇਹ ਗੱਲ ਪੰਜਾਬ ਦੀ ਕਿਉਂ ਨਹੀਂ ਰੱਖਦੇ ਪਾਰਲੀਮੈਂਟ 'ਚ। ਮੈਂ ਗੱਲ ਕਰ ਰਿਹਾ ਆਮ ਆਦਮੀ ਪਾਰਟੀ ਦੀ ਮੈਂਬਰ ਪਾਰਲੀਮੈਂਟ ਸਵਾਤੀ ਮਾਲੀਵਾਲ, ਜਿਨ੍ਹਾਂ ਨੇ ਇੱਕ ਵਾਰ ਫਿਰ ਤੋਂ ਆਪਣੀ ਹੀ ਪੰਜਾਬ ਸਰਕਾਰ ਤੇ ਸਵਾਲੀਆ ਨਿਸ਼ਾਨ ਖੜੇ ਕੀਤੇ ਨੇ। ਆਪਣੀ ਹੀ ਸਰਕਾਰ ਮੈਂ ਇਸ ਕਰਕੇ ਕਹਿ ਰਿਹਾ ਚੁੱਕੀ ਸਵਾਤੀ ਮਾਲੀਵਾਲ ਆਮ ਆਦਮੀ ਪਾਰਟੀ ਤੋਂ ਹੀ ਰਾਜ ਸਭਾ ਗਏ। ਉਹ ਸਵਾਤੀ ਮਾਲੀਵਾਲ ਜੋ ਕਿ ਆਮ ਆਦਮੀ ਪਾਰਟੀ ਦੇ ਬਹੁਤ ਨੇੜੇ ਸੀ, ਉਹ ਸਵਾਤੀ ਮਾਲੀਵਾਲ ਜਿਹਨੂੰ ਕਿ ਸਰਕਾਰ ਵੇਲੇ ਦਿੱਲੀ 'ਚ ਵੂਮਨ ਕਮਿਸ਼ਨ ਦੇ ਕੇ ਰੱਖਿਆ, ਬਾਅਦ 'ਚ ਰਾਜ ਸਭਾ ਭੇਜਿਆ, ਬਾਅਦ 'ਚ ਅਰਵਿੰਦ ਕੇਜਰੀਵਾਲ ਦੇ ਘਰ ਜੋ ਕੁਝ ਹੋਇਆ ਉਸ ਨੂੰ ਲੈ ਕੇ ਕਈ ਸਵਾਲ ਖੜੇ ਹੋਏ। ਖੈਰ, ਮਸਲੇ ਤੇ ਆਉਂਦੇ ਹਾਂ। ਸਵਾਤੀ ਮਾਲੀਵਾਲ ਨੇ ਪੰਜਾਬ 'ਚ ਇਲੀਗਲ ਮਾਈਨਿੰਗ ਦਾ ਮਸਲਾ ਪਾਰਲੀਮੈਂਟ ਦੇ ਵਿੱਚ ਚੁੱਕਿਆ ਕਿ ਕਿਵੇਂ ਪੰਜਾਬ 'ਚ ਲਗਾਤਾਰ ਇਲੀਗਲ ਮਾਈਨਿੰਗ ਹੋ ਰਹੀ ਹੈ, ਕਿਵੇਂ ਸਾਡੀਆਂ ਦਰਿਆਵਾਂ ਨੂੰ ਖੋਖਲਾ ਕੀਤਾ ਜਾ ਰਿਹਾ ਹੈ, ਕਿਵੇਂ ਦਰਿਆਵਾਂ ਦੇ ਕੰਢੇ ਵਾਹੇ ਜਾ ਰਹੇ ਹੈ। ਔਰ ਉਹ ਤੇ ਇੱਥੇ ਹੀ ਨਹੀਂ ਰੁਕੇ, ਉਹਨਾਂ ਨੇ ਕਿਹਾ ਕਿ ਜੋ ਪੰਜਾਬ 'ਚ ਹੜ੍ਹ ਵਰਗੇ ਹਾਲਾਤ ਬਣੇ ਉਹਦੇ ਕਰਕੇ ਵੀ ਵਜ੍ਹਾ ਸਿਰਫ ਤੇ ਸਿਰਫ ਇਲੀਗਲ ਮਾਈਨਿੰਗ ਹੈ। ਔਰ ਇੰਨਾ ਹੀ ਨਹੀਂ, ਗੱਲਾਂ ਗੱਲਾਂ ਦੇ ਵਿੱਚ ਸਵਾਤੀ ਮਾਲੀਵਾਲ ਨੇ ਇਹ ਤੱਕ ਕਹਿਤਾ ਕਿ ਜਿਹੜੇ ਲੋਕ ਪੰਜਾਬ 'ਚ 5.5 ਰੁਪਏ ਫਿੱਟ ਰੇਤਾ ਦੇਣ ਦੀ ਗੱਲ ਆਮ ਲੋਕਾਂ ਨੂੰ ਕਰਦੇ ਸੀ, ਉਹ 5.5 ਛੋੜੋ, 10.5 ਛੱਡੋ, 15.5 ਛੱਡੋ, 20.5 ਛੱਡੋ, 30 ਰੁਪਏ ਫੁੱਟ ਵੀ ਰੇਤਾ ਲੈ ਕੇ ਵਿਖਾ ਦੇਣ। ਫਿਰ ਗੱਲ ਪੰਜਾਬ ਦੇ ਪੁੱਤ ਦੀ ਆਈ ਕਿ ਇੱਕ ਲੀਡਰ ਜਿਹੜਾ ਆਪਣੇ ਆਪ ਨੂੰ ਪਹਿਲਾਂ ਦਿੱਲੀ ਦਾ ਬੇਟਾ ਕਹਿੰਦਾ ਸੀ, ਅੱਜਕੱਲ੍ਹ ਉਹ ਪੰਜਾਬ ਦਾ ਪੁੱਤ ਬਣਿਆ ਹੋਇਆ ਔਰ ਉੱਥੇ ਸ਼ੀਸ਼ ਮਹਿਲ ਬਣਾਇਆ ਹੋਇਆ। ਬਿਆਨ 2 ਮਿੰਟ ਦਾ ਬਿਆਨ ਹੈ, ਇਹ ਸੁਣਨਾ ਤੁਹਾਡੇ ਲਈ ਜ਼ਰੂਰੀ ਹੈ। 2 ਮਿੰਟ ਦਾ ਬਿਆਨ ਸੁਣਨ ਤੋਂ ਬਾਅਦ ਮੈਂ ਇਸ ਬਿਆਨ ਤੇ ਕੁਝ ਗੱਲ ਤੁਹਾਡੇ ਨਾਲ ਕਰਨੀ ਹੈ। ਜਾਇਓ ਕਿਤੇ ਨਾ, ਬਿਆਨ ਸੁਣ ਕੇ ਫਿਰ ਵਾਪਸ ਆਓ।
मुझे बहुत दुख के साथ इस सदन में कहना पड़ रहा है कि पंजाब में खुलेआम नदियों से अवैध सैंड माइनिंग चल रही है। सर, हमारी नदियां सतलुज, रावी, ब्यास, जो कभी समृद्धि का प्रतीक होती थी, आज इलीगल सैंड माइनिंग की वजह से अंदर तक खोखली हो रही हैं। सर, पंजाब की रूह, पंजाब की रेत रात के अंधेरे में ट्रकों में भरकर चोरी की जा रही है। कई गांवों में नदी के किनारे कट रहे हैं, खेतों की जमीनें कमजोर पड़ रही हैं, पुलों और सड़कों की नींव पर लगातार खतरा बढ़ रहा है।
सर, दिल्ली के एक बड़े नेता का वादा था कि पंजाब में रेत 5.5 रुपीस पर क्यूबिक फीट पर मिलेगी, पर लोग आज भी 35 से 40 रुपए देकर मजबूर हैं। वादा था कि माइनिंग से 20,000 करोड़ रुपए का रेवेन्यू आएगा, आया कितना? सालाना मुश्किल से 200 करोड़, यानी 99% पैसे की लूट हो गई। सर, हाईकोर्ट ने जनवरी 2025 में चेतावनी दी थी, इलीगल माइनिंग से नदियों का फ्लो बिगड़ेगा और फ्लड्स आएंगे, और सर वही हुआ। और अगस्त 2025 में पंजाब में 40 साल की सबसे भयंकर बाढ़ आई। सर, लाखों किसानों के परिवारों के फसलें, घर, पूरी जिंदगी पानी में बह गया। सर, ये कोई नेचुरल कैलामिटी नहीं है, ये मैन मेड डिजास्टर था। सर, एनजीटी, हाई कोर्ट, जियो बार बार कह रहे हैं जियो फेंसिंग करो, जियो टैगिंग करो, पर सर सीएजी की 2022-23 की रिपोर्ट खुल के बोल रही है ना कोई सर्वेलेंस हुई और ना ही कोई मॉनिटरिंग। सर, खुद को दिल्ली का बेटा कहने वाले नेता आज कन्वीनियंटली पंजाब का पुत बन गए हैं और वही शीश महल की जिंदगी दोबारा जी रहे हैं। सर, दिल्ली के ज्यादातर reject ex MLAs sir वो Punjab पहुंचकर पंजाब में रिटायरमेंट प्लान बना रहे हैं अपना।
Please, please conclude.
सर, पंजाब की जनता के साथ ये साफ साफ विश्वासघात है।
बैठिए, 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 बैठिए। Nothing will go on record except your speech.
मेरी केंद्र सरकार से मांग है sir, Punjab में Illegal sand mining की CBI ED जांच हो।
Nothing will go on record except your speech.
सर, ये नेक्सस तोड़ना ही पड़ेगा, नहीं तो ना इकोलॉजी बचेगी, ना Economy और ना ही पंजाब का भविष्य।
Now, Derek O'Brien, what do you want to tell?
ਸੋ ਸੁਣਿਆ ਤੁਸੀਂ, ਸਵਾਤੀ ਮਾਲੀਵਾਲ ਨੇ ਇਸ ਪੂਰੇ ਮਸਲੇ ਤੇ ਖਾਸ ਤੌਰ ਤੇ ਇਲੀਗਲ ਮਾਈਨਿੰਗ ਨੂੰ ਲੈ ਕੇ CBI ਜਾਂਚ ਦੀ ਮੰਗ ਕਰ ਦਿੱਤੀ ਹੈ। ਕੀ ਇਹ ਮੰਨਿਆ ਜਾਏ ਕਿ ਜਿਵੇਂ ਪੰਜਾਬ ਦੇ ਵਿੱਚ ਇੱਕ ਅਫਸਰ ਨੂੰ CBI ਨੇ ਫੜਿਆ ਰਿਸ਼ਵਤ ਲੈਂਦੇ ਔਰ ਉਸ ਤੋਂ ਬਾਅਦ ਕਈ ਤਾਰਾਂ ਜੁੜੀਆਂ ਕਈ ਮਸਲਿਆਂ ਨੂੰ ਲੈ ਕੇ, ਔਰ ਲਗਾਤਾਰ CBI ਜੋ ਜਾਂਚ ਕਰ ਰਹੀ ਹੈ, ਉਸ ਜਾਂਚ ਤੋਂ ਬਾਅਦ ਈਡੀ ਦੀ ਇਨਵੋਲਵੈਂਸ ਹੋਈ, ਤੇ ਕੀ ਹੁਣ ਇਲੀਗਲ ਮਾਈਨਿੰਗ ਦੇ ਮਸਲੇ ਨੂੰ ਲੈ ਕੇ ਵੀ ਪੰਜਾਬ 'ਚ CBI ਦੀ ਐਂਟਰੀ ਹੋਣ ਵਾਲੀ ਹੈ? ਜੇ ਪੰਜਾਬ 'ਚ ਇਲੀਗਲ ਮਾਈਨਿੰਗ ਦੇ ਮਸਲੇ ਨੂੰ ਲੈ ਕੇ CBI ਜਾਂਚ ਹੁੰਦੀ ਹੈ ਤਾਂ ਕੀ ਇਹ ਮੰਨਿਆ ਜਾਏ ਕਿ ਉਸ ਤੋਂ ਬਾਅਦ ਕਹਿੰਦੇ ਨੇ ਕਿ ਜਿੱਥੇ CBI ਉੱਥੇ ਈਡੀ, ਈਡੀ ਆਪੇ ਪਹੁੰਚ ਜਾਂਦੀ ਹੈ? ਔਰ ਇਹ ਮੰਨਿਆ ਵੀ ਜਾ ਰਿਹਾ ਕਿ ਪੰਜਾਬ 'ਚ 27 ਦੇ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਕਈ ਮਸਲੇ ਅਜਿਹੇ ਨੇ ਜਿਹੜੇ ਈਡੀ ਦੇ ਰਡਾਰ ਤੇ ਨੇ, ਯਾਨੀ ਕਿ ਈਡੀ ਉਹਨਾਂ ਮਸਲਿਆਂ ਦੀ ਜਾਂਚ ਕਰੇਗੀ। ਸੋ ਕੁੱਲ ਮਿਲਾ ਕੇ ਰਾਜ ਸਭਾ ਦੇ ਵਿੱਚ ਇਸ ਗੱਲ ਨੂੰ ਛੇੜਨਾ, ਜਿਵੇਂ ਪਿਛਲੇ ਬਿਆਨ 'ਚ ਸਵਾਤੀ ਮਾਲੀਵਾਲ ਨੇ ਕਿਹਾ ਸੀ ਕਿ ਜਿਹੜੇ ਡੀ ਐਡਿਕਸ਼ਨ ਸੈਂਟਰ ਚੱਲ ਰਹੇ ਨੇ ਉਹ ਦਰਅਸਲ ਨਸ਼ਾ ਵੇਚ ਰਹੇ ਨੇ, ਉਹਦੇ ਤੇ ਹੁਣ ਤੱਕ ਪੰਜਾਬ ਸਰਕਾਰ ਨੇ ਕੋਈ ਜਵਾਬ ਨਹੀਂ ਦਿੱਤਾ। ਔਰ ਹੁਣ ਜਿਹੜਾ ਇਲੀਗਲ ਮਾਈਨਿੰਗ ਵਾਲਾ ਬਿਆਨ ਵਿਦ ਫੈਕਟਸ ਸਵਾਤੀ ਮਾਲੀਵਾਲ ਨੇ ਰਾਜ ਸਭਾ 'ਚ ਰੱਖਿਆ, ਕਿ ਇਹਦਾ ਕੋਈ ਜਵਾਬ ਪੰਜਾਬ ਦੀ ਸਰਕਾਰ ਦੇਗੀ?
CBI ਜਾਂਚ ਦੀ ਮੰਗ ਕਰਤੀ। ਜਦੋਂ CBI ਜਾਂਚ ਹੋਏਗੀ ਤੇ ED, ਉਸ ਤੋਂ ਬਾਅਦ ਜੋ ਉਹਨਾਂ ਨੇ ਕਿਹਾ ਕਿ ਮੈਂ ਉਹਦੇ ਤੇ ਖੈਰ ਨਹੀਂ ਜਾਊਂਗਾ, ਉਹ ਫਿਰ ਪੋਲੀਟੀਕਲ ਗੱਲ ਹੋ ਜਾਏਗੀ ਕਿ ਕੌਣ ਆਪਣੇ ਆਪ ਨੂੰ ਪਹਿਲਾਂ ਦਿੱਲੀ ਕਾ ਬੇਟਾ ਕਹਿੰਦਾ ਸੀ, ਜਿਹੜਾ ਕਿ ਅੱਜ ਕੱਲ੍ਹ ਪੰਜਾਬ ਦਾ ਪੁੱਤ ਬਣਿਆ ਹੋਇਆ, ਉਹ ਕਿਹਦੇ ਬਾਰੇ ਉਹ ਗੱਲ ਕਰ ਰਿਹਾ ਹੈ, ਉਹ ਕਿਹੜੇ ਸ਼ੀਸ਼ ਮਹਿਲ ਪਾਰਟ 2 ਦੀ ਗੱਲ ਹੋ ਰਹੀ ਹੈ ਜਿਹਦੇ ਕਰਕੇ ਪੰਜਾਬ 'ਚ ਬਹੁਤ ਰੌਲਾ ਰੱਪਾ ਮਚਿਆ ਔਰ ਉਸ ਤੋਂ ਬਾਅਦ ਕਈ ਤਰ੍ਹਾਂ ਦੇ ਤੱਥ ਜਾਂ ਕਹਿ ਦੋ ਕਿ ਉਸ ਬਚਾਅ 'ਚ ਆਪ ਮੁੱਖ ਮੰਤਰੀ ਵੀ ਆ ਗਏ, ਬਿਆਨ ਦੇਣਾ ਪਿਆ। ਮਜਬੂਰੀ ਹੋ ਸਕਦੀ ਹੈ ਕਈ ਵਾਰੀ, ਐਵੇਂ ਨਹੀਂ ਕੋਈ ਬਿਆਨ ਦਿੰਦਾ, ਹੋ ਸਕਦਾ ਕੋਈ ਮਜਬੂਰੀ ਹੋਏ, ਸਮਝਿਆ ਕਰੋ, ਹਰ ਬੰਦੇ ਦੀ ਹੁੰਦੀ ਹੈ। ਪਰ ਸਵਾਲ ਵੱਡਾ ਹੈ ਕਿ ਕੀ ਪੰਜਾਬ ਦੇ ਲੋਕਾਂ ਨੂੰ 5.5 ਰੁਪਏ ਫੁੱਟ ਸਰਕਾਰੀ ਰੇਤਾ ਮਿਲ ਰਿਹਾ ਹੈ? ਫਿਲੌਰ, ਲੁਧਿਆਣੇ ਦੇ ਰੂਰਲ ਏਰੀਆ 'ਚ ਦੋ ਜਗ੍ਹਾ ਜਾ ਕੇ ਅੱਜ ਤੋਂ 2 ਸਾਲ ਪਹਿਲਾਂ 5.5 ਰੁਪਏ ਸਰਕਾਰੀ ਰੇਟ ਰੇਤਾ ਮਿਲੂਗਾ, ਵੱਡੇ ਵੱਡੇ ਇਸ਼ਤਿਹਾਰ ਲੱਗੇ, ਪ੍ਰਚਾਰ ਕੀਤਾ ਗਿਆ, ਲੋਕਾਂ ਨੂੰ ਕਿਹਾ ਕਿ ਬਸ ਪਾ ਲਓ ਕੋਠੀਆਂ, ਹੁਣ ਕੋਈ ਲੋੜ ਨਹੀਂ, ਆਪਣੀ ਟਰਾਲੀ ਲਿਆਓ, ਭਰ ਕੇ ਲੈ ਜਾਓ, ਅਸੀਂ ਮਾਫੀਆ ਖਤਮ ਕਰਤਾ। ਪਰ ਕੀ ਵਾਕਈ ਪੰਜਾਬ ਦੇ ਲੋਕਾਂ ਨੂੰ ਇਹ ਮਸਲਾ, ਮੈਂ ਤੇ ਬੜੇ ਦਿਨ ਤੋਂ ਚਾਹ ਰਿਹਾ ਸੀ ਕੋਈ ਇਸ ਮਸਲੇ ਤੇ ਗੱਲ ਕਰੇ। ਇਹ ਧੰਨਵਾਦ ਬਣਦਾ ਸਵਾਤੀ ਮਾਲੀਵਾਲ ਦਾ, ਜਿਹੜੇ ਪੰਜਾਬ ਤੋਂ 21 ਮੈਂਬਰ ਪਾਰਲੀਮੈਂਟ। ਹੁਣ ਤੁਸੀਂ ਕਹੋਗੇ ਮੇਰਾ ਗਣਿਤ ਗਲਤ ਹੈ, ਮੇਰਾ ਗਣਿਤ ਕੋਈ ਗਲਤ ਨਹੀਂ ਹੈ। 13 ਲੋਕ ਸਭਾ ਵਾਲੇ, 7 ਰਾਜ ਸਭਾ ਵਾਲੇ, ਮੈਂ ਚੰਡੀਗੜ੍ਹ ਨੂੰ ਵੀ ਆਪਣਾ ਹੀ ਕਹਿਣਾ, ਇੱਕ ਚੰਡੀਗੜ੍ਹ ਵਾਲਾ, ਆ 21 ਮੈਂਬਰ ਪਾਰਲੀਮੈਂਟ ਪੰਜਾਬ ਦੇ ਕਿਉਂ ਨਹੀਂ ਬੋਲ ਰਹੇ? ਦਿੱਲੀ ਦੀ ਮੈਂਬਰ ਪਾਰਲੀਮੈਂਟ ਬੋਲ ਰਹੀ ਹੈ। ਮੈਂ ਪਹਿਲੇ ਹੀ ਕਿਹਾ, ਹੋ ਸਕਦਾ ਉਹਦੇ ਪਿੱਛੇ ਦੇ ਉਹਦੀ ਕੋਈ ਆਪਣੀ ਪੁਰਾਣੀ ਖੁੰਦਕ ਵੀ ਹੋ ਸਕਦੀ ਹੈ, ਪਰ ਘੱਟੋ ਘੱਟ ਗੱਲ ਤੇ ਕੀਤੀ ਨਾ। ਕਿੱਥੇ ਹੈ 5.5 ਰੁਪਏ ਫੁੱਟ ਰੇਤਾ? ਦਿਓ ਜਵਾਬ ਪੰਜਾਬੀਓ, ਤੁਸੀਂ ਦਿਓ, ਕਮੈਂਟਾਂ 'ਚ ਦਿਓ ਕਿ ਕਿੱਥੇ ਪੂਰੇ ਪੰਜਾਬ 'ਚ 5.5 ਰੁਪਏ ਫੁੱਟ ਰੇਤਾ ਮਿਲ ਰਿਹਾ। ਦਿਓ, ਜੇ ਮਿਲ ਰਿਹਾ ਤੇ ਕੱਲ ਨੂੰ ਕੈਮਰੇ ਲੈ ਕੇ ਉੱਥੇ ਹੀ ਚੱਲਾਂਗੇ, ਦੱਸੋ। ਪਰ ਸਵਾਲ ਵੱਡਾ ਹੈ ਕਿ ਇਲੀਗਲ ਮਾਈਨਿੰਗ, ਨਜਾਇਜ਼ ਮਾਈਨਿੰਗ ਦਾ ਜੋ ਜਿੰਨ ਪੰਜਾਬ 'ਚ ਬਾਹਰ ਆ ਗਿਆ ਪਾਰਲੀਮੈਂਟ 'ਚ ਇਸ ਬਿਆਨ ਤੋਂ ਬਾਅਦ, ਮੈਂ ਫਿਰ ਤੁਹਾਨੂੰ ਕਹਿ ਰਿਹਾ, ਆਗੇ ਆਗੇ ਦੇਖੀਏ ਹੋਤਾ ਹੈ ਕਿਆ। CBI ਜਾਂਚ ਦੀ ਮੰਗ ਕੀਤੀ ਹੈ ਨਾ, ਇਹ ਮਸਲਾ ਵੱਡਾ ਜਾਊਗਾ, CBI ਵੀ ਆਊਗੀ, ED ਵੀ ਆਊਗੀ, ਨਾਲ ਲੈ ਕੇ ਵੀ ਆਊਗੀ, ਕਈਆਂ ਨੂੰ ਲੈ ਕੇ ਵੀ ਜਾਊਗੀ, ਫਿਰ ਦੇਖੋ ਕੀ ਕੀ ਹੁੰਦਾ। ਪਰ ਸਵਾਲ ਵੱਡਾ ਹੈ ਕਿ ਘੱਟੋ ਘੱਟ ਇੱਕ ਬੰਦਾ ਬੋਲਿਆ ਔਰ ਮਸਲਾ ਗੰਭੀਰ ਹੈ। ਮੈਂ ਉਹਨੂੰ ਸਟਾਇਰਿੰਗ ਵਿੱਚ ਨਹੀਂ ਲੈ ਰਿਹਾ, ਮਸਲਾ ਬਹੁਤ ਗੰਭੀਰ ਹੈ ਪੰਜਾਬ 'ਚ ਇਲੀਗਲ ਮਾਈਨਿੰਗ ਦਾ। ਹੜ੍ਹਾਂ ਵਿੱਚ ਜੋ ਹਾਲਾਤ ਬਣੇ ਉਹਦੇ ਪਿੱਛੇ ਦੀ ਵਜ੍ਹਾ ਹੋ ਸਕਦੀ ਹੈ ਉਹ ਜੋ ਗੱਲ ਸਵਾਤੀ ਮਾਲੀਵਾਲ ਨੇ ਕਹੀ, ਜੀਓ ਟੈਗਿੰਗ ਵਾਲੀ, ਲੋਕੇਸ਼ਨ ਵਾਲੀ, ਡਿਸਟ੍ਰਿਕਟ ਰਿਪੋਰਟਸ ਜਿਹੜੀਆਂ ਜਾਂਦੀਆਂ ਮਾਈਨਿੰਗ ਨੂੰ ਲੈ ਕੇ, ਜਿਹੜਾ ਬਰਸਾਤ ਵਾਲੇ ਸੀਜ਼ਨ 'ਚ ਮਾਈਨਿੰਗ ਬੰਦ ਹੋ ਜਾਂਦੀ ਹੈ, ਦੱਸੋ ਪੰਜਾਬ 'ਚ ਕਿੱਥੇ ਹੋਈ ਸੀ, ਕਿਹੜਾ ਨੋਟੀਫਿਕੇਸ਼ਨ ਹੁਣ ਤੱਕ ਆਇਆ ਸੀ? ਬਹੁਤ ਸਵਾਲ ਉੱਠੇ ਸੀ ਉਦੋਂ। ਸੋ ਧੂੰਆਂ ਉੱਥੋਂ ਹੀ ਉੱਠਦਾ ਜਿੱਥੇ ਅੱਗ ਹੁੰਦੀ ਹੈ। ਅੱਗ ਕਿੱਥੇ ਹੈ ਉਹਨੂੰ ਜਾਂ ਤੇ ਬੁਝਾ ਲਓ ਜਾਂ ਅੱਗ ਹੁਣ ਭਾਂਬੜ ਬਣੂਗੀ। ਇਜਾਜ਼ਤ ਦਿਓ, ਸਤਿ ਸ਼੍ਰੀ ਅਕਾਲ।